ਆਓ ਅੱਜ ਤੁਹਾਨੂੰ ਸਾਰਿਆਂ ਨੂੰ ਕੋਪਨਹੈਗਨ ਡੈੱਨਮਾਰਕ ਦੇ ਸ਼ਹਿਰ ਦੀ ਗੇੜੀ ਲਵਾਈਏ। ਤੇ ਅੱਜ ਦਿਨ ਬੜਾ ਸੋਹਣਾ ਸੀ, ਧੁੱਪ ਨਿਕਲੀ ਹੋਈ ਸੀ, ਪਰ ਠੰਡ ਸ਼ੁਰੂ ਹੋ ਚੁੱਕੀ ਹੈ ਇੱਥੇ। ਤੇ ਇਹ ਡੈੱਨਮਾਰਕ ਕੋਪਨਹੈਗਨ ਦੇ ਸ਼ਹਿਰ ਦਾ ਅੱਜ ਤੁਹਾਡਾ ਗੇੜਾ ਲਵਾ ਰਹੇ ਹਾਂ। ਤੁਸੀਂ ਦੇਖੇਂਗੇ ਕਿ ਸ਼ਹਿਰ ਬੜਾ ਸੋਹਣਾ ਹੈਗਾ ਤੇ ਆਪਣੇ ਸ਼ਹਿਰਾਂ ਵਾਂਗੂ ਇੰਨਾ ਕੋਈ ਭੀੜ ਭੜੱਕਾ ਤਾਂ ਇੱਥੇ ਦੇਖਣ ਨੂੰ ਘੱਟ ਹੀ ਮਿਲਦਾ ਹੈਗਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਬਾਕੀ ਸਭ ਕੁਝ ਸੋਹਣਾ ਹੋ ਚੁੱਕਿਆ, ਪਰ ਸਾਡੇ ਕੂੜਾ ਕਰਕਟ ਦੇ ਨਾਲ ਸਾਡੀ, ਯਾਨੀ ਚਿੱਟੀ ਕਮੀਜ਼ ਦੇ ਉੱਤੇ ਜਿਵੇਂ ਨਾ ਕੋਈ ਕਾਲਾ ਰੰਗ ਸੁੱਟ ਦੇਵੇ, ਉਹ ਹਾਲਤ ਸਾਡੇ ਦੇਸ਼ ਦੀ ਹੋਈ ਹੈ। ਅਗਰ ਸਾਡੇ ਵੀ ਸਫਾਈ ਹੋਵੇ ਤੇ ਸਾਡਾ ਦੇਸ਼ ਵੀ ਇਹਨਾਂ ਦੇਸ਼ਾਂ ਦੇ ਨਾਲੋਂ ਘੱਟ ਨਹੀਂ ਸੋਹਣਾ ਲੱਗਣਾ ਹੈਗਾ। ਤੇ ਤੁਸੀਂ ਦੇਖ ਰਹੇ ਹੋ, ਚਲੋ ਕੋਪਨਹੈਗਨ ਡੈੱਨਮਾਰਕ ਤੇ ਸ਼ਹਿਰ ਦੇ ਸਾਰੇ ਹਿੱਸੇ ਦੇ ਨਜ਼ਾਰੇ। ਤੇ ਅੱਜ ਇੱਥੇ ਤੁਹਾਡਾ Awaaz 7 ਚੈਨਲ ਨੂੰ ਆਉਣ ਦਾ ਮੌਕਾ ਮਿਲਿਆ ਹੈਗਾ। 2-3 ਦਿਨ ਤੁਹਾਨੂੰ ਕੋਪਨਹੈਗਨ ਦੇ ਸ਼ਹਿਰ ਦੀ ਸੈਰ ਕਰਾਵਾਂਗੇ। ਇਹ ਦਿਨ ਦਾ ਦ੍ਰਿਸ਼ ਹੈ। ਤੁਹਾਨੂੰ ਰਾਤ ਵੇਲੇ ਕਿਸ ਤਰੀਕੇ ਦੀਆਂ ਰੌਣਕਾਂ ਹੋਣਗੀਆਂ, ਉਹ ਵੀ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗਾ, ਤਾਂ ਕਿ ਤੁਸੀਂ ਵੀ ਜਦੋਂ ਆਵੋ ਤਾਂ ਇੱਥੇ ਇਸ ਸ਼ਹਿਰ ਦੇ ਜੋ ਕੁਦਰਤੀ ਨਜ਼ਾਰੇ ਨੇ ਜਾਂ ਜਿਸ ਤਰੀਕੇ ਨਾਲ ਇਹ ਆਪਣੇ ਇਨਸਾਨ ਨੇ ਇਸ ਨੂੰ ਖੂਬਸੂਰਤੀ ਦੇ ਨਾਲ ਇਹਦੀਆਂ ਸੜਕਾਂ, ਝੀਲਾਂ ਬਣਾਈਆਂ ਨੇ, ਉਹ ਵੀ ਤੁਸੀਂ ਦੇਖ ਸਕੋ, ਆਪਣੇ ਬੱਚਿਆਂ ਨੂੰ ਦਿਖਾ ਸਕੋ। ਤੇ ਇੱਥੇ ਜਿਹੜੀ ਹੈਗਾ ਮਹਿੰਗਾਈ ਤਾਂ ਕਾਫੀ ਹੈ। ਉਹ ਇੱਕ ਚੀਜ਼ ਬੜੀ ਪ੍ਰੋਬਲਮ ਆ ਕਿ ਤੁਸੀਂ ਇੱਥੇ ਵਾਸ਼ਰੂਮ ਕਰਨ ਦੇ ਵੀ ਪੈਸੇ ਲੱਗਦੇ ਨੇ। ਵਾਸ਼ਰੂਮ ਕਿਤੇ ਵੀ ਜਾਣਾ ਹੈਗਾ ਤਾਂ ਤੁਹਾਨੂੰ ਉੱਥੇ ਟਿਕਟ ਲੈਣੀ ਪੈਂਦੀ ਹੈ ਤੇ ਲਾਈਨ 'ਚ ਤਾਂ ਚਲੋ ਲੱਗਣਾ ਹੀ ਪੈਂਦਾ ਹੈਗਾ। ਇਹ ਬੜਾ ਅਜੀਬ ਦੇਖਣ ਨੂੰ ਮਿਲਿਆ ਹੈਗਾ। ਬਾਕੀ ਤੁਸੀਂ ਦੇਖ ਰਹੇ ਹੋ ਕਿ ਸ਼ਹਿਰ ਇੱਕ ਪਲੇਨ ਏਰੀਏ 'ਚ ਬਣਿਆ ਹੋਇਆ ਹੈਗਾ। ਬਹੁਤ ਸੁੰਦਰ ਬਿਲਡਿੰਗਾਂ ਨੇ, ਮਿਊਜ਼ੀਅਮ ਨੇ ਤੇ ਬਹੁਤ ਜ਼ਿਆਦਾ ਦੂਸਰੇ ਦੇਸ਼ਾਂ ਤੋਂ ਇੱਥੇ ਯਾਤਰੀ ਘੁੰਮਣ ਨੂੰ ਆਉਂਦੇ ਨੇ। ਖਾਣਾ ਇੱਥੇ ਦਾ ਬਹੁਤ ਹੀ ਸਵਾਦਿਸ਼ਟ ਤੇ ਬੜਾ ਪ੍ਰੇਮ ਦੇ ਨਾਲ ਸਰਵ ਕਰਦੇ ਨੇ। ਚਲੋ, ਤੁਸੀਂ ਹੁਣ ਕੁਛ ਨਜ਼ਾਰੇ ਜਿਹੜੇ ਹੈਗੇ ਉਹ ਦੇਖੋ, ਤਦ ਤੱਕ ਮੈਨੂੰ ਆਗਿਆ ਦਿਓ। ਧੰਨਵਾਦ।
You better watch out, people. You better look out.
Ich glaube, die wollen ja alle einsteigen.
Die waren auch bei uns auf dem Schiff, dann kann das ja nicht
Die haben jetzt zu Ende geguckt.
Ja, dann verbleiben die hier auf jeden Fall. Genau. Weil dann fahren die ja auch weiter.
Wenn er jetzt geht, dann
Not English. Oh, mine is.
Was meinst du, wie schnell jetzt 18 Uhr ist? Das Fahrrad ist ja auch fast genau was?
Yeah, we were in Stockholm the other day.
Okay.
It's a nice city, really nice city.